ਕਿਸਾਨ ਦੋਸਤੋ, ਜਿਹੜਾ N P K ਵੀਹ ਵੀਹ ਜ਼ੀਰੋ ਤੇਰਾਂ ਹੈ, ਜੇਕਰ ਆਪਾਂ D A P ਜਗ੍ਹਾ ਵਰਤਣਾ ਹੋਵੇ ਤਾਂ ਇੱਕ ਬੋਰੀ ਨਾਲ ਨਹੀਂ ਸਰਨਾ। ਤੁਸੀਂ ਦੇਖੋ ਕਿ D A P ਦੇ ਵਿੱਚ ਨਾਈਟ੍ਰੋਜਨ ਹੁੰਦੀ ਅਠਾਰਾਂ ਪਰਸੈਂਟ ਤੇ ਫਾਸਫੋਰਸ ਹੁੰਦੀ ਛਿਆਲੀ ਪਰਸੈਂਟ, ਪਰੰਤੂ ਵੀਹ ਵੀਹ ਜ਼ੀਰੋ ਤੇਰਾਂ ਦੇ ਵਿੱਚ ਕੀ ਹੈ ਕਿ ਵੀਹ ਪਰਸੈਂਟ ਨਾਈਟ੍ਰੋਜਨ, ਵੀਹ ਪਰਸੈਂਟ ਫਾਸਫੋਰਸ, ਜ਼ੀਰੋ ਪੋਟਾਸ਼ ਤੇ ਤੇਰਾਂ ਪਰਸੈਂਟ ਸਲਫਰ ਹੈ। ਤਾਂ ਕੁੱਲ ਮਿਲਾ ਕੇ ਜੇਕਰ ਅਸੀਂ ਗੱਲ ਕਰੀਏ ਤਾਂ ਇੱਕ ਸੌ ਪੰਦਰਾਂ ਕਿਲੋ ਵੀਹ ਵੀਹ ਜ਼ੀਰੋ ਤੇਰਾਂ ਇੱਕ ਬੋਰੀ ਡਾਇਆ ਦੇ ਬਰਾਬਰ ਕੰਮ ਕਰੇਗਾ। ਮੈਂ ਇਹਦੇ ਸਾਹਮਣੇ ਰੱਖਦਾ ਹਾਂ ਕਿ ਆਹ ਦੋ ਬੋਰੀਆਂ ਤੇ ਪੰਦਰਾਂ ਕਿਲੋ ਤੇ ਇਹਦੇ ਬਰਾਬਰ ਹੋਏਗਾ ਇੱਕ ਬੋਰੀ D A P ਦੇ, ਸਮਝ ਗਏ? ਤੇ ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਇਹਦੇ ਨਾਲ ਸਾਨੂੰ ਤੀਹ ਕਿਲੋ ਯੂਰੀਆ ਦੇ ਬਰਾਬਰ ਨਾਈਟ੍ਰੋਜਨ ਤੇ ਪੰਦਰਾਂ ਕਿਲੋ ਸਲਫਰ ਵੱਧ ਮਿਲ ਜਾਂਦੀ ਹੈ। ਲੇਕਿਨ ਜੇ ਅਸੀਂ ਸਾਰਿਆਂ ਦਾ ਵੀ ਜੋੜ ਲਾ ਲਈਏ ਤਾਂ ਵੀ ਸਾਨੂੰ ਜਿਹੜਾ ਹੈਗਾ ਇਹ D A P ਦੇ ਨਾਲੋਂ ਕਾਫੀ ਜ਼ਿਆਦਾ ਮਹਿੰਗਾ ਪੈਂਦਾ ਹੈ। ਤਾਂ ਇਹ ਫਿਰ ਤੁਹਾਡੀ ਮਰਜ਼ੀ, ਇਹਨੂੰ ਵਰਤਣਾ ਨਹੀਂ ਵਰਤਣਾ, ਲੇਕਿਨ ਜੋ ਇਹਦਾ ਪੋਸ਼ਕ ਤੱਤਾਂ ਦੇ ਹਿਸਾਬ ਤੇ ਇਹ ਜੋ ਰੇਟ ਪੈਂਦਾ ਮੈਂ ਤੁਹਾਨੂੰ ਦੱਸ ਦਿੱਤਾ।